ਮੇਰੇ ਭੈਣਾਂ ਤੇ ਭਰਾਵੋ ਬਈ, ਤੁਹਾਨੂੰ ਪਤਾ ਵੀ ਅੱਜ ਤੱਕ ਸੋਥੋਂ ਕੁਝ ਨਹੀਂ ਮੰਗਿਆ ਆਪਾਂ ਜ਼ਿੰਦਗੀ ਦੇ ਵਿੱਚ, ਪਰ ਅੱਜ ਸੋਥੋਂ ਮੰਗਣ ਲੱਗਿਆ। ਤੁਸੀਂ ਕਹਿ ਦਿੰਦੇ ਸੀ ਬਈ ਹੈਪੀ ਭਰਾ, ਜੇ ਤੈਨੂੰ ਕੋਈ ਚੀਜ਼ ਦੀ ਲੋੜ ਹੋਈ, ਜਿਹੜੇ ਮੇਰੇ ਵੀਰ ਬਾਹਰ ਬੈਠੇ ਜਾਂ ਇੱਥੇ ਵੀ ਜਿੰਨੇ ਭਰਾ ਆਪਾਂ ਨੂੰ ਪਿਆਰ ਕਰਦੇ ਆ ਨਾ, ਇੰਸਟਾਗ੍ਰਾਮ ਤੇ ਆਪਣੀ ਵੀਡੀਓ ਦੇਖਦੇ ਨੇ, ਤੇ ਸਾਰਿਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈ ਬਈ। ਤੇ ਨਾ ਅੱਜ ਮੈਂ ਆਹ ਮੁੰਡਾ ਛਾਹੜ ਤੋਂ, ਮੈਨੂੰ ਇਹਨੇ ਫੋਨ ਕੀਤਾ ਸੀ, ਇਹ ਕਹਿੰਦਾ ਬਈ ਯਾਰ ਤੇਰੀਆਂ ਲੋਕ ਵੀਡੀਓ ਦੇਖਦੇ ਨੇ, ਵੀ ਬਾਈ ਬਣ ਕੇ ਤੂੰ ਮੇਰੀ ਮਦਦ ਕਰਾ ਦੇ। ਤੇ ਮੁੰਡੇ ਦੀ ਨਾ ਬਈ ਲੱਤ ਬਹੁਤ ਜ਼ਿਆਦਾ ਖਰਾਬ ਹੈ, ਤੇ ਨਾ ਇਹ ਘੱਟੋ ਘੱਟ 7 ਸਾਲ ਹੋ ਗਏ ਇਹਨੂੰ ਪਏ ਨੂੰ, ਉਹਦੇ ਤੇ ਬੈੱਡ ਤੇ ਪਿਆ ਵਿਚਾਰਾ, 7 ਸਾਲ ਹੋ ਗਏ ਬੈੱਡ ਤੇ ਪਏ ਨੂੰ। ਤੇ ਇਹਦਾ ਨਾ ਆਪਾਂ ਇਲਾਜ ਵਾਸਤੇ ਨਾ ਹੁਣ ਪੈਸਿਆਂ ਦੀ ਲੋੜ ਹੈ। ਪਿੰਡ ਨੇ ਵੀ ਬਹੁਤ ਪੈਸੇ ਇਕੱਠੇ ਕਰਕੇ ਲਾ ਦੇ ਤੇ ਲਾਤੇ। ਤੇ ਇਹ ਬਾਈ ਦਾ ਨਾਂ ਹੈਗਾ ਅਮਰਤ, ਪਿੰਡ ਛਾਹੜ ਆ ਬਾਈ, ਇੱਥੇ ਜਮਾ ਇੱਧਰ ਦਿੜਬੇ ਦੇ ਕੋਲੇ ਪੈਂਦਾ, ਇੱਧਰੋਂ ਸੁਨਾਮ ਤੋਂ ਵੀ ਲਵੀ ਪੈਂਦਾ ਛਾਹੜ ਪਿੰਡ। ਤੇ ਨਾ ਬਾਈ ਦਾ ਬਈ ਬਹੁਤ, ਜਿੰਨਾ ਆਪਾਂ ਕਹਿ ਦਈਏ ਵੀ ਇਹਦਾ ਲੱਤ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਹੈਗਾ। ਜਿੰਨੇ ਵੀ ਮੇਰੇ ਵੀਰ ਭਾਈ ਸੁਣਦੇ ਨੇ, ਠੀਕ ਆ, ਤੇ ਉਹ ਵੀਰ ਦੀ ਜ਼ਰੂਰ ਮਦਦ ਕਰਨ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਬਾਈ, ਤੁਹਾਨੂੰ ਪਤਾ ਅੱਜ ਤੱਕ ਤੁਹਾਤੋਂ ਕੁਝ ਨਹੀਂ ਮੰਗਿਆ ਆਪਾਂ, ਤੁਸੀਂ ਕਹਿੰਦੇ ਸੀ ਸਾਨੂੰ ਮਦਦ ਦੀ ਹੈਪੀ ਲੋੜ ਹੋਈ ਤਾਂ ਜ਼ਰੂਰ ਦੱਸੀਂ, ਪਰ ਅੱਜ ਆਪਾਂ ਨੂੰ ਮਦਦ ਦੀ ਬਾਈ ਤੁਹਾਡੀ ਲੋੜ ਹੈ। ਆਹ ਬਾਈ ਦਾ ਆਪਾਂ ਇਲਾਜ ਕਰਾਉਣਾ ਯਾਰ, ਠੀਕ ਆ। ਕੋਈ ਬੰਦਾ ਆਪਾਂ ਤੋਂ ਅੱਜ ਇਲਾਜ ਲਈ ਮੰਗ ਰਿਹਾ ਹੈਗਾ ਵੀ ਮੇਰਾ ਇਲਾਜ ਕਰਵਾ ਦਿਓ, ਆਪਾਂ ਇਲਾਜ ਲਈ ਤੁਹਾਨੂੰ ਕਹਿ ਰਹੇ ਹਾਂ। ਬਾਈ ਦੇ ਦੇਖ ਲਓ ਤੁਸੀਂ, ਲੱਤ ਦਾ ਬਹੁਤ ਜ਼ਿਆਦਾ, ਸਾਈਡਾਂ ਤੇ ਵੀ ਤੁਹਾਨੂੰ ਦਿਖਾ ਨਹੀਂ ਸਕਦੇ, ਬਹੁਤ ਬੁਰਾ ਹਾਲ ਹੋਇਆ ਪਿਆ। ਤੇ ਆਹ ਗੂਗਲ ਪੇ ਨੰਬਰ ਆ ਬਾਈ ਬਾਈ ਦਾ 9814432803, 9814432803। ਬਾਈ ਮੈਂ ਇਹ ਸਕਰੀਨ ਤੇ ਵੀ ਲਾ ਦੂੰਗਾ ਵੈਸੇ। ਤੇ ਮਾਤਾ ਦਾ ਵੀ ਅਕਾਊਂਟ ਨੰਬਰ ਹੈਗਾ ਗਾ 65215301944, 65215301944। ਇਹ ਬਈ SBI ਦਾ ਅਕਾਊਂਟ ਆ। ਤੇ ਮੇਰੇ ਸਾਰੇ ਵੀਰਾਂ ਨੂੰ ਬਈ ਹੱਥ ਜੋੜ ਕੇ ਬੇਨਤੀ ਹੈ ਮੇਰੀ, ਤੇ ਮੇਰੇ ਵੀਰਾਂ ਭੈਣਾਂ ਨੂੰ, ਜਿੰਨੇ ਵੀ ਬਾਹਰ ਬੈਠੇ ਮੇਰੀਆਂ ਭੈਣਾਂ ਮੈਨੂੰ ਮੈਸੇਜ ਕਰਦੀਆਂ, ਫੋਨ ਕਰਦੀਆਂ ਨੇ, ਮੇਰੇ ਭਾਈ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਬਾਈ ਦਾ ਯਾਰ ਜ਼ਰੂਰ ਸਾਥ ਦਿਓ, ਠੀਕ ਆ। ਮੈਂ ਇਸੇ ਲਈ ਤੁਹਾਡੇ ਅੱਜ ਮੈਂ ਦੇਖੋ ਅੱਜ ਤੱਕ ਤੁਹਾਤੋਂ ਕੁਝ ਨਹੀਂ ਬਾਈ ਕਦੇ ਕਿਸੇ ਨੂੰ ਮੰਗਿਆ, ਪਰ ਅੱਜ ਤੁਹਾਤੋਂ ਮੰਗ ਰਿਹਾ ਕਿਉਂਕਿ ਆਪਣੇ ਭਰਾ ਨੂੰ ਬਾਈ ਲੋੜ ਹੈਗੀ। ਤੇ ਸਾਰਿਆਂ ਦਾ ਬਾਈ ਵੀਰਾਂ ਦਾ ਮੈਨੂੰ ਪਤਾ ਵੀ ਸਾਰੇ ਮਦਦ ਜ਼ਰੂਰ ਕਰਨਗੇ, ਤੇ ਜ਼ਰੂਰ ਬਾਈ ਦੀ ਮਦਦ ਕਰਿਓ ਸਾਰੇ।